ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ 8ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਚਰਨੋ, ਨਾ ਇਹਦੀਆਂ ਕੀ ਲੱਤਾਂ ਟੁੱਟੀਆਂ ਨੇ ਵੱਡੇ ਪਟਿਆਲੇ ਵਾਲੇ ਰਾਜੇ ਦੀਆਂ, ਅੰਦਰੋਂ ਜਾ ਕੇ ਆਪ ਨਹੀਂ ਚੱਕ ਸਕਦਾ? ਮੇਰੀਆਂ ਵੀ ਦੋ ਹੀ ਲੱਤਾਂ ਆ ਨਾ, ਮੈਂ ਇਕੱਲੀ ਕਿੱਧਰ ਕਿੱਧਰ ਨੂੰ ਹੋ ਜਾਵਾਂ। ਹਰਨਾਮ, ਯਾਰ ਤੈਨੂੰ ਤਾਂ ਕੁਝ ਕਹਿਣਾ ਹੀ ਬੇਕਾਰ ਆ। ਤੇ ਉੱਠ ਕੇ ਆਪ ਅੰਦਰ ਗਿਆ ਤੇ ਡੱਬਾ ਤੇ ਕੁਝ ਫਲ ਫਰੂਟ ਸ਼ਗਨਾਂ ਵਾਲੀ ਟੋਕਰੀ ਚੋਂ ਕੱਢ ਕੇ ਲਿਫਾਫੇ 'ਚ ਪਾ ਕੇ ਬਾਹਰ ਨੂੰ ਆ ਗਿਆ ਤੇ ਕਾਲੇ ਨੂੰ ਫੜਾਉਂਦੇ ਹੋਏ, ਆਹ ਡੱਬਾ ਤੇ ਕੁਝ ਫਲ ਫਰੂਟ ਤਾਏ ਦੇ ਹੱਥੀਂ ਆਪ ਫੜਾ ਕੇ ਆਈਂ, ਠੀਕ ਆ? ਤੂੰ ਚੱਲ ਜਾ ਹੁਣ। ਚਰਨੋ, ਸ਼ਾਬਾਸ਼ੀ, ਨਾ ਆਪਣੇ ਨਿਆਣਿਆਂ ਦੇ ਮੂੰਹ 'ਚ ਨਾ ਪੈ ਜਾਈ ਕੁਝ, ਸਭ ਕੁਝ ਲੋਕਾਂ ਨੂੰ ਵੰਡੀ ਜਾਓ। ਕੁਝ ਪਤਾ ਵੀ ਆ ਕਿੰਨਾ ਖਰਚਾ ਹੋ ਗਿਆ ਅੱਜ ਸਾਡਾ, ਤੇ ਤੈਨੂੰ ਘਰ ਆਪਣੇ ਨਾਲੋਂ ਜ਼ਿਆਦਾ ਫਿਕਰ ਆ ਉਹਨਾਂ ਦੀ। ਹਰਨਾਮ, ਤੂੰ ਜਾ ਕਾਲੇ, ਮੈਂ ਸਮਝਾ ਦੇਵਾਂਗਾ ਤੇਰੀ ਭਾਬੀ ਨੂੰ। ਕਾਲਾ ਸਮਾਨ ਲੈ ਕੇ ਤਾਈ ਦੇ ਘਰ ਵੱਲ ਨੂੰ ਚੱਲ ਪਿਆ। ਜਾ ਕੇ ਦਰਵਾਜ਼ਾ ਖੜਖੜਾਇਆ ਤਾਂ ਤਾਈ ਨੇ ਆ ਕੇ ਦਰਵਾਜ਼ਾ ਖੋਲ੍ਹਿਆ। ਕਾਲੇ ਨੇ ਉਹਨਾਂ ਦੇ ਪੈਰੀਂ ਹੱਥ ਲਾਇਆ ਤੇ ਨਾਲ ਅੰਦਰ ਨੂੰ ਚੱਲ ਪਿਆ ਤੇ ਬਾਹਰ ਵਿਹੜੇ 'ਚ ਹੀ ਬੈਠ ਗਏ। ਕਾਲਾ ਡੱਬਾ ਤੇ ਲਿਫਾਫਾ ਫੜਾਉਂਦੇ ਹੋਏ, ਤਾਇਆ ਜੀ ਵਧਾਈਆਂ ਤੁਹਾਨੂੰ ਬਹੁਤ ਬਹੁਤ, ਮੇਰਾ ਤੇ ਹਰਲੀਨ ਦਾ ਰਿਸ਼ਤਾ ਪੱਕਾ ਹੋ ਗਿਆ। ਤਾਇਆ, ਉਹ ਬੱਲੇ ਸ਼ੇਰਾ, ਖੁਸ਼ ਕੀਤਾ ਈ, ਬਹੁਤ ਵਧਾਈਆਂ ਵਧਾਈਆਂ ਪੁੱਤ। ਤੇ ਤਾਈ ਨੂੰ ਅੰਦਰੋਂ ਬੁਲਾਇਆ, ਛੇਤੀ ਨਾਲ ਆਉਣ ਨੂੰ ਕਿਹਾ। ਤਾਈ, ਨਾ ਕੀ ਹੋ ਗਿਆ ਜੋ ਇੰਨਾ ਚਾਅ ਚੜ੍ਹਿਆ ਆ ਤੁਹਾਨੂੰ? ਤਾਇਆ, ਉਹ ਗੱਲ ਹੀ ਇੰਨੀ ਖੁਸ਼ੀ ਵਾਲੀ ਆ, ਕਾਲੇ ਤੇ ਹਰਲੀਨ ਦਾ ਰਿਸ਼ਤਾ ਪੱਕਾ ਹੋ ਗਿਆ। ਤਾਈ, ਲੈ ਤਾਂ ਵਧਾਈਆਂ ਫਿਰ ਤਾਂ ਮੇਰੇ ਪੁੱਤ ਨੂੰ ਬਹੁਤ ਬਹੁਤ, ਮਹਾਰਾਜ ਨੇ ਸੁਣ ਹੀ ਲਈ ਮੇਰੀ ਵੀ, ਸਿਰ ਪਲੋਸਦਿਆਂ ਕਿਹਾ ਤੇ ਕਾਲੇ ਨੂੰ ਗਲ ਨਾਲ ਲਾ ਕੇ ਪਿਆਰ ਦਿੱਤਾ। ਤਾਇਆ, ਉਹ ਹੁਣ ਗੱਲਾਂ ਹੀ ਕਰੀ ਜਾਓਗੇ ਭਾਈ, ਜਾ ਕੇ ਪਹਿਲਾਂ ਦੁੱਧ ਲੈ ਕੇ ਆ ਤੇ ਨਾਲ ਕੁਝ ਮਿੱਠਾ, ਮੁੰਡੇ ਦਾ ਮੂੰਹ ਮਿੱਠਾ ਕਰਵਾਈਏ ਬਈ। ਤਾਈ, ਹਾਂ ਹਾਂ ਲਿਆਂਦੀ ਹਾਂ। ਤਾਇਆ, ਕਾਲੇ ਪੁੱਤ ਸੱਚੀ ਬਹੁਤ ਖੁਸ਼ੀ ਹੋਈ ਮੈਨੂੰ। ਅੱਜ ਆਉਣਾ ਤਾਂ ਅਸੀਂ ਵੀ ਸੀ, ਗੁਰਨਾਮ ਦਾ ਫੋਨ ਆਇਆ ਸੀ ਰਾਤੀ, ਪਰ ਸਵੇਰੇ ਤੇਰੀ ਤਾਈ ਦੀ ਅਚਾਨਕ ਸਿਹਤ ਖਰਾਬ ਹੋ ਗਈ, ਸੋ ਤਾਂ ਕਰਕੇ ਫਿਰ ਅਸੀਂ ਨਾ ਆ ਪਾ ਸਕੇ। ਕਾਲਾ, ਕੋਈ ਗੱਲ ਨਹੀਂ ਤਾਇਆ ਜੀ, ਇਹ ਕਿਹੜਾ ਸਾਡੇ ਹੱਥ ਵੱਸ ਆ। ਇੰਨੇ ਨੂੰ ਤਾਈ ਦੁੱਧ ਲੈ ਕੇ ਆ ਗਈ, ਦੋਨਾਂ ਨੂੰ ਗਲਾਸ ਫੜਾਇਆ ਤੇ ਆਪ ਹੀ ਕੋਲ ਹੀ ਬੈਠ ਗਏ। ਤਾਈ, ਹੋਰ ਪੁੱਤ ਕੀ ਕਹਿੰਦੇ ਸੀ ਫਿਰ ਹਰਲੀਨ ਦੇ ਘਰ ਵਾਲੇ, ਤੇ ਸਭ ਕੁਝ ਵਧੀਆ ਤਰੀਕੇ ਨਾਲ ਹੋ ਗਿਆ? ਕਾਲਾ, ਹਾਂਜੀ ਤਾਈ, ਸਭ ਬਹੁਤ ਸੋਹਣਾ ਹੋ ਗਿਆ, ਲੱਗਦੇ ਹੱਥੀਂ ਸਾਡੀ ਮੰਗਣੀ ਵੀ ਹੋ ਗਈ। ਤਾਇਆ, ਚਲੋ ਇਹ ਤਾਂ ਬਹੁਤ ਵਧੀਆ ਕੀਤਾ ਪੁੱਤ, ਜੋ ਇਹ ਕੰਮ ਵੀ ਨਿਬੇੜ ਆਏ ਤੁਸੀਂ। ਤਾਈ, ਅੱਗ ਲੱਗਣੀ ਇਹ ਸਿਹਤ ਵੀ ਮੇਰੀ ਅੱਜ ਹੀ ਖਰਾਬ ਹੋਣੀ ਸੀ, ਮੈਨੂੰ ਕਿੰਨਾ ਚਾਅ ਸੀ ਪੁੱਤ ਇਸ ਦਿਨ ਦਾ। ਚਲੋ ਕੋਈ ਗੱਲ ਨਹੀਂ, ਸ਼ਾਇਦ ਇਸ ਵਿੱਚ ਵੀ ਕੁਝ ਚੰਗਾ ਹੀ ਲੁਕਿਆ ਹੋਵੇਗਾ। ਮੈਂ ਤਾਂ ਹੁਣ ਤੇਰੇ ਵਿਆਹ 'ਤੇ ਸਾਰੀ ਕਸਰ ਕੱਢਣੀ ਆ ਨੱਚ ਕੇ।
ਕਾਲਾ, ਲੈ ਤਾਈ, ਇਹ ਵੀ ਕਹਿਣ ਵਾਲੀ ਗੱਲ ਆ। ਤਾਈ, ਤੁਸੀਂ ਬਸ ਤਿਆਰ ਹੋ ਜਾਓ ਨੱਚਣੇ ਲਈ, ਚੜ੍ਹਦੇ ਸਿਆਲ ਦਾ ਵਿਆਹ ਵੀ ਮਿੱਥ ਦਿੱਤਾ ਹੈ। ਤਾਈ, ਲੈ ਪੁੱਤ, ਇਹ ਤਾਂ ਬਹੁਤ ਵਧੀਆ ਕੰਮ ਕੀਤਾ। ਅੱਛਾ ਪੁੱਤ, ਇੱਕ ਗੱਲ ਤਾਂ ਦੱਸ, ਚਰਨੋਂ ਨੇ ਅੱਜ ਤਾਂ ਨਹੀਂ ਕੋਈ ਉੱਚੀ ਨੀਵੀਂ ਗੱਲਬਾਤ ਕੀਤੀ? ਕਾਲਾ, ਨਹੀਂ ਤਾਈ, ਵੀਰਾ ਸੀ ਨਾਲ, ਉਸਨੇ ਅੱਜ ਕਰਨ ਹੀ ਨਹੀਂ ਦਿੱਤੀ। ਤਾਈ, ਚਲੋ ਵਧੀਆ ਫਈ ਫਿਰ ਤਾਂ। ਤੇ ਪੁੱਤ ਆਹ ਜੋ ਤੁਸੀਂ ਮੰਗਣੇ ਵਾਲਾ ਕੰਮ ਵੀ ਨਿਮੇੜ ਕੇ ਵਿਆਹ ਵੀ ਬੰਨ੍ਹ ਦਿੱਤਾ, ਇਹ ਬਹੁਤ ਵਧੀਆ ਕੀਤਾ ਆ। ਹੋਰ ਕੱਲ੍ਹ ਨੂੰ ਕੀ ਪਤਾ ਚਰਨੋਂ ਦਾ ਕੋਈ ਹੋਰ ਹੀ ਚੰਨ ਚੜ੍ਹਾ ਦਿੰਦੀ। ਤਾਇਆ, ਬਈ ਬੱਸ ਕਰੋ, ਅਗਲਾ ਕਰਦਾ ਭਾਵੇਂ ਲੱਖ ਕਰੀ ਜਾਵੇ, ਪਰ ਸਾਡੇ ਤੋਂ ਕਿਸੇ ਦਾ ਬੁਰਾ ਨਾ ਹੋਵੇ, ਰੱਬ ਸਭ ਦੇਖਦਾ ਆ। ਕੁਝ ਦੇਰ ਬਾਅਦ ਕਾਲਾ, ਚਲੋ ਚੰਗਾ ਜੀ, ਫਿਰ ਮੈਂ ਹੁਣ ਚੱਲਦਾ ਆਂ, ਆਰਾਮ ਕਰੋ ਤੁਸੀਂ ਵੀ। ਇੰਨਾ ਆਖ ਕਾਲਾ ਬਾਹਰ ਵੱਲ ਨੂੰ ਤੁਰ ਪਿਆ। ਜਦੋਂ ਉਹ ਗਲੀ 'ਚ ਆਇਆ ਤਾਂ ਉਸਦਾ ਫੋਨ ਵੱਜਿਆ। ਜਦ ਉਸਨੇ ਦੇਖਿਆ ਤਾਂ ਫੋਨ ਹਰਲੀਨ ਦਾ ਸੀ। ਉਸਨੇ ਜਲਦੀ ਨਾਲ ਫੋਨ ਕੰਨ 'ਤੇ ਲਾਇਆ। ਕਾਲਾ, ਕੀ ਹਾਲ ਚਾਲ ਨੇ ਸੋਹਣਿਓ? ਹਰਲੀਨ, ਕਿਆ ਬਾਤ ਆ ਜੀ, ਅੱਜ ਤਾਂ ਕੋਈ ਹਾਂ ਨਹੀਂ ਨਾ ਨਹੀਂ, ਹਾਂਜੀ ਸਿੱਧਾ ਹੀ ਸੋਹਣਿਓ। ਕਾਲਾ, ਹਾਂਜੀ, ਹੁਣ ਤਾਂ ਸਾਡੇ ਨਾਮ ਨਾਲ ਤੁਹਾਡਾ ਨਾਮ ਜੋ ਪੱਕਾ ਜੁੜ ਗਿਆ ਆ ਨਾ, ਸਾਡੀ ਪੱਕੀ ਮੋਹਰ ਜੋ ਲੱਗ ਗਈ ਤੁਹਾਡੇ 'ਤੇ। ਹਰਲੀਨ, ਅੱਛਾ ਜੀ, ਅੱਜ ਕੁਝ ਜ਼ਿਆਦਾ ਹੀ ਗੱਲਾਂ ਨਹੀਂ ਆ ਰਹੀਆਂ ਤੁਹਾਨੂੰ? ਕਾਲਾ, ਲੈ ਦੱਸ, ਤੁਹਾਡੇ ਨਾਲ ਨਹੀਂ ਗੱਲਾਂ ਮਾਰਾਂਗਾ ਤਾਂ ਫਿਰ ਮੈਂ ਹੋਰ ਕਿਸ ਨਾਲ ਮਾਰਾਂਗਾ, ਗੁਆਂਢਣ ਨਾਲ? ਕਹਿ ਕੇ ਹੱਸ ਪਿਆ। ਹਰਲੀਨ, ਅੱਛਾ ਜੀ, ਮਾਰ ਕੇ ਦਿਖਾਇਓ ਜਰਾ, ਜੇ ਮੈਂ ਜਾਨ ਨਾ ਕੱਢ ਲਈ ਤੁਹਾਡੀ ਤਾਂ ਮੈਨੂੰ ਕਹਿਣਾ। ਕੋਈ ਗੱਲ ਨਹੀਂ, ਥੋੜ੍ਹਾ ਹੀ ਟਾਈਮ ਆ, ਮਾਣ ਲਓ ਆਜ਼ਾਦੀ, ਫਿਰ ਤਾਂ ਮੈਂ ਕਿਸੇ ਹੋਰ ਤੱਕਣ ਵੀ ਨਹੀਂ ਦੇਣਾ। ਜੇ ਗੱਲਾਂ ਹੀ ਮਾਰਨੀਆਂ ਨੇ ਤਾਂ ਮੇਰੇ ਨਾਲ ਕਰੋ। ਮੇਰਾ ਤਾਂ ਦਿਲ ਕਰਦਾ ਆ ਅਸੀਂ ਸਾਰੀ ਰਾਤ ਗੱਲਾਂ ਕਰਦੇ ਜਾਈਏ, ਕੁਛ ਤੂੰ ਬੋਲੇ ਕੁਛ ਮੈਂ ਬੋਲਾਂ ਤੇ ਇਹ ਚੰਨ ਚਾਨਣੀ ਰਾਤ ਵੀ ਨਾ ਮੁੱਕੇ। ਕਾਲਾ, ਵੈਸੇ ਇੱਕ ਗੱਲ ਆ, ਪਤਾ ਤੁਸੀਂ ਨਾ ਅੱਜ ਤਾਂ ਅਰਸ਼ਾਂ ਦੀ ਹੂਰ ਨੂੰ ਫੀਲ ਕਰ ਰਹੀ ਸੀ। ਮੇਰੀ ਤਾਂ ਤੁਹਾਨੂੰ ਅੱਜ ਦੇਖ ਕੇ ਭੁੱਖ ਹੀ ਲਹਿ ਗਈ ਸੀ। ਦਿਲ ਤਾਂ ਕਰਦਾ ਸੀ ਸਾਹਮਣੇ ਬਿਠਾ ਕੇ ਬਸ ਤੱਕੀ ਜਾਵਾਂ। ਹਰਲੀਨ, ਹਾਏ ਸੱਚੀ? ਕਾਲਾ, ਹਾਂਜੀ। ਹਰਲੀਨ, ਬਸ ਕਰੋ ਜੀ, ਐਵੇਂ ਮਜ਼ਾਕ ਤਾਂ ਨਾ ਉਡਾਓ, ਮੈਂ ਤਾਂ ਚੰਗੀ ਤਰ੍ਹਾਂ ਤਿਆਰ ਵੀ ਨਹੀਂ ਹੋਈ ਸੀ, ਅੱਜ ਗੁੱਸੇ 'ਚ ਸੀ। ਕਾਲਾ, ਤੁਸੀਂ ਜਿੱਦਾਂ ਦੇ ਵੀ ਹੋ ਮੇਰੇ ਲਈ ਤਾਂ ਮੇਰੀ ਪਰੀ ਹੀ ਹੋ ਬਸ। ਹਰਲੀਨ, ਅੱਛਾ ਜੀ, ਪਹਿਲਾਂ ਤਾਂ ਮੈਨੂੰ ਇਹ ਦੱਸੋ, ਇਹ ਟਾਈਮ ਤੁਸੀਂ ਕਿੱਥੇ ਘੁੰਮ ਰਹੇ ਹੋ? ਕਾਲਾ, ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਮੈਂ ਬਾਹਰ ਆ? ਹਰਲੀਨ, ਬਸ ਲੱਗ ਗਿਆ ਪਤਾ, ਹੁਣ ਸਿੱਧੇ ਘਰ ਨੂੰ ਜਾਓ ਪਹਿਲਾਂ। ਕਾਲਾ, ਹਾਂਜੀ ਬਸ ਘਰ ਨੂੰ ਹੀ ਜਾ ਰਿਹਾ ਮੈਂ ਤਾਂ, ਤਾਈ ਹੁਣਾਂ ਵੱਲੇ ਆਇਆ ਸੀ। ਗੱਲਾਂ ਕਰਦੇ ਕਰਦੇ ਕਾਲਾ ਘਰ ਪਹੁੰਚ ਗਿਆ ਤੇ ਬਿਸਤਰ ਵਿਛਾਇਆ ਮੰਜੇ 'ਤੇ ਪੈ ਗਿਆ। ਗੱਲਾਂ ਕਰਦੇ ਕਰਦੇ ਹੀ ਉਸ ਨੂੰ ਨੀਂਦ ਆ ਗਈ। ਸਵੇਰੇ ਕਾਲਾ ਉੱਠਿਆ ਤਾਂ ਹਰਲੀਨ ਦਾ ਪਹਿਲਾਂ ਹੀ ਗੁੱਡ ਮਾਰਨਿੰਗ ਦਾ ਮੈਸੇਜ ਆਇਆ ਹੋਇਆ ਦੇਖ ਕੇ ਖੁਸ਼ ਹੋ ਗਿਆ। ਉਸਨੇ ਰਿਪਲਾਈ ਕੀਤਾ ਤੇ ਫਿਰ ਗੁਰੂ ਘਰ ਵੱਲ ਨੂੰ ਚੱਲ ਪਿਆ। ਅੱਜ ਉਸਨੇ ਅਰਦਾਸ 'ਚ ਬਾਬਾ ਜੀ ਦਾ ਧੰਨਵਾਦ ਕੀਤਾ, ਉਸ ਦੀ ਜ਼ਿੰਦਗੀ 'ਚ ਇੰਨੀਆਂ ਖੁਸ਼ੀਆਂ ਲਿਆਉਣ ਲਈ, ਤੇ ਸੇਵਾ ਕਰਨ ਲੱਗ ਗਿਆ। ਘਰ ਆ ਕੇ ਸਾਰੇ ਕੰਮ ਨਿਬੇੜ ਕੇ ਰੋਟੀ ਖਾ ਕੇ ਖੇਤ ਨੂੰ ਚਲਾ ਗਿਆ।
ਹਰਲੀਨ ਤਾਂ ਪਤਾ ਨਹੀਂ ਕਿਹੜੇ ਅੰਬਰਾਂ 'ਚ ਉੱਡਦੀ ਫਿਰ ਰਹੀ ਸੀ। ਇਹੀ ਹਾਲ ਕਾਲੇ ਦਾ ਸੀ। ਕਦੇ ਨਾ ਹੱਸਣ ਵਾਲੇ ਇਨਸਾਨ ਦਾ ਵੀ ਚਿਹਰਾ ਅੱਜ ਹਰ ਵੇਲੇ ਬਸ ਹਸੂ ਹਸੂ ਕਰਦਾ ਰਹਿੰਦਾ ਸੀ। ਸ਼ਾਇਦ ਪਿਆਰ ਚੀਜ਼ ਹੀ ਐਸੀ ਹੈ। ਦੇਖਦੇ ਦੇਖਦੇ ਦਿਨ ਮਹੀਨੇ ਬੀਤਣ ਲੱਗੇ। ਜਿਉਂ-ਜਿਉਂ ਵਿਆਹ ਦੀ ਤਾਰੀਖ ਨੇੜੇ ਆ ਰਹੀ ਸੀ, ਉਵੇਂ-ਉਵੇਂ ਉਹਨਾਂ ਨੂੰ ਇੱਕ-ਇੱਕ ਦਿਨ ਦਾ ਇੰਤਜ਼ਾਰ ਕਰਨਾ ਵੀ ਸਦੀਆਂ ਵਾਂਗ ਲੱਗ ਰਿਹਾ ਸੀ। ਹਰਲੀਨ ਇਸ ਵਾਰੀ ਦੀਵਾਲੀ ਦੀਆਂ ਛੁੱਟੀਆਂ 'ਤੇ ਕਾਲੇ ਨੂੰ ਬਿਨਾਂ ਦੱਸੇ ਪਿੰਡ ਤਾਇਆ ਤਾਈ ਕੋਲ ਦੀਵਾਲੀ ਮਨਾਉਣ ਲਈ ਆਈ। ਸਭ ਲਈ ਉਹ ਕੁਝ ਨਾ ਕੁਝ ਲੈ ਕੇ ਆਈ ਸੀ। ਤਾਏ ਤੇ ਤਾਈ ਲਈ ਕੱਪੜੇ ਤੇ ਮਠਿਆਈ ਦਾ ਡੱਬਾ ਉਹਨਾਂ ਨੂੰ ਦਿੱਤਾ ਤੇ ਦੀਵਾਲੀ ਦੀਆਂ ਮੁਬਾਰਕਾਂ ਦਿੱਤੀਆਂ। ਬੈਠੇ ਗੱਲਾਂ ਕਰਦੇ ਕਰਦੇ ਕਦ ਦੁਪਹਿਰ ਹੋ ਗਈ, ਉਹਨਾਂ ਨੂੰ ਪਤਾ ਹੀ ਨਾ ਚੱਲਿਆ। ਇਸ ਵਿਚਕਾਰ ਉਸ ਨੂੰ ਕਾਲੇ ਦਾ ਕਿੰਨੀ ਵਾਰ ਫੋਨ ਆ ਗਿਆ, ਪਰ ਉਸਨੇ ਜਾਣਬੁੱਝ ਨਹੀਂ ਚੁੱਕਿਆ। ਦੁਪਹਿਰ ਤੋਂ ਬਾਅਦ ਉਹ ਕਾਲੇ ਨੂੰ ਮਿਲਣ ਉਸਦੇ ਘਰ ਨੂੰ ਚੱਲ ਪਈ ਤੇ ਜਦ ਉਹ ਦਰਵਾਜ਼ੇ ਅੰਦਰ ਜਾ ਕੇ ਦੇਖਿਆ ਤਾਂ ਕਾਲਾ ਬਾਹਰ ਵਿਹੜੇ 'ਚ ਮੰਜੇ 'ਤੇ ਸਿਰ ਬੰਨ੍ਹੀ ਪਿਆ ਸੀ। ਇਹ ਦੇਖ ਉਹ ਘਬਰਾ ਗਈ ਤੇ ਉਸਦੇ ਮਨ 'ਚ ਬੁਰੇ ਖਿਆਲ ਆਉਣ ਲੱਗੇ। ਉਹ ਜਲਦੀ ਨਾਲ ਕੋਲ ਆਈ, ਉਸ ਨੂੰ ਉਠਾਇਆ ਤੇ ਪੁੱਛਣ ਲੱਗੀ, ਕੀ ਹੋਇਆ ਕੁਲਵੀਰ, ਇੱਦਾਂ ਸਿਰ ਬੰਨ੍ਹੀ ਪਏ ਹੋ? ਤਬੀਅਤ ਤਾਂ ਠੀਕ ਹੈ ਨਾ ਤੁਹਾਡੀ? ਕਾਲਾ: ਹਰਲੀਨ, ਤੁਸੀਂ ਇੱਥੇ ਐਵੇਂ ਅਚਾਨਕ ਹੀ ਬਿਨਾਂ ਦੱਸੇ? ਹਰਲੀਨ: ਮੈਂ ਤਾਂ ਸੋਚਿਆ ਸੀ ਕਿ ਮੈਂ ਅਚਾਨਕ ਆ ਕੇ ਤੁਹਾਨੂੰ ਸਰਪ੍ਰਾਈਜ਼ ਦੇਵਾਂਗੀ, ਪਰ ਉਲਟਾ ਤੁਸੀਂ ਹੀ ਮੈਨੂੰ ਦੇ ਦਿੱਤਾ। ਪਹਿਲਾਂ ਤੁਸੀਂ ਉੱਠ ਕੇ ਬੈਠੋ।
ਹਰਲੀਨ ਨੇ ਉਸ ਨੂੰ ਉਠਾ ਕੇ ਬਿਠਾਇਆ ਤੇ ਕਹਿਣ ਲੱਗੀ, ਹਾਂ, ਹੁਣ ਦੱਸੋ ਕੀ ਹੋਇਆ ਆ? ਕਾਲਾ: ਕੁਝ ਨਹੀਂ ਜੀ, ਅੱਜ ਧੁੱਪੇ ਕੰਮ ਕਰਦੇ ਨੂੰ ਗਰਮੀ ਆਈ ਸੀ ਤਾਂ ਜਦ ਮੈਂ ਮੋਟਰ 'ਤੇ ਮੂੰਹ ਹੱਥ ਧੋਣ ਲੱਗਾ ਤਾਂ ਠੰਡਾ ਪਾਣੀ ਦੇਖ ਕੇ ਮੇਰੇ ਮਨ ਨਹਾਉਣ ਨੂੰ ਕਰ ਆਇਆ। ਬਸ ਉਸ ਤੋਂ ਬਾਅਦ ਹੀ ਸਿਰ ਦਰਦ ਜਿਹਾ ਹੋ ਗਿਆ, ਤਬੀਅਤ ਖਰਾਬ ਹੋ ਗਈ। ਮੈਨੂੰ ਤਾਂ ਲੱਗਦਾ ਹੈ ਕਿ ਸ਼ਾਇਦ ਗਰਮ ਸਰਦ ਹੋ ਗਿਆ ਹਾਂ। ਹਰਲੀਨ: ਸ਼ਾਬਾਸ਼, ਬਹੁਤ ਵਧੀਆ ਕੰਮ ਕੀਤਾ ਨਾ। ਨਿਆਣਾ ਹੋਣ ਤਾਂ ਬੰਦਾ ਕਹਿੰਦਾ ਵੀ ਚੰਗਾ ਲੱਗਦਾ ਆ ਕਿਸੇ ਨੂੰ। ਹੁਣ ਤੁਹਾਨੂੰ ਮੈਂ ਕੀ ਕਹਾਂ? ਖੈਰ ਛੱਡੋ, ਕਿਸੇ ਡਾਕਟਰ ਨੂੰ ਦਿਖਾਇਆ, ਕੋਈ ਦਵਾਈ ਵਗੈਰਾ ਲਈ ਆ ਹਾਲੇ ਜਾਂ ਨਹੀਂ? ਕਾਲਾ: ਲੈ ਡਾਕਟਰ ਨੂੰ ਦਿਖਾਉਣ ਦੀ ਲੋੜ ਆ, ਆਪੇ ਠੀਕ ਹੋ ਜਾਣਾ ਸ਼ਾਮ ਤੱਕ। ਹਰਲੀਨ: ਲੈ ਦੱਸੋ ਕਿ ਕੋਈ ਲੋੜ ਨਹੀਂ ਡਾਕਟਰ ਨੂੰ ਦਿਖਾਉਣ ਦੀ, ਆਪੇ ਠੀਕ ਹੋ ਜਾਣਾ। ਨਾ ਮੈਨੂੰ ਇੱਕ ਗੱਲ ਦੱਸੋ, ਲੋਕੀ ਪਾਗਲ ਆ ਜੋ ਡਾਕਟਰ ਤੋਂ ਦਵਾਈ ਲੈਣ ਜਾਂਦੇ ਆ? ਕਾਲਾ ਇੰਨੀ ਗੱਲ ਸੁਣ ਕੇ ਚੁੱਪ ਹੋ ਗਿਆ, ਉਸਨੂੰ ਕੋਈ ਗੱਲ ਨਾ ਆਈ। ਹਰਲੀਨ: ਕੁਝ ਖਾਧਾ ਪੀਤਾ ਵੀ ਆ ਜਾਂ ਬਸ ਐਵੇਂ ਹੀ ਪਏ ਹੋ? ਆਪਣਾ ਪਰਸ ਫਰੋਲਦਿਆਂ ਉਸਨੇ ਕਿਹਾ। ਕਾਲਾ ਮੇਜ਼ 'ਤੇ ਪਿਆ ਪੌਣੇ ਨਾਲ ਢੱਕਿਆ ਥਾਲ ਵੱਲ ਇਸ਼ਾਰਾ ਕਰਦੇ ਹੋਏ, ਨਹੀਂ, ਹਲੇ ਖਾਣਾ ਆ। ਹਰਲੀਨ ਨੇ ਥਾਲ ਚੁੱਕਿਆ ਤਾਂ ਕੌਲੇ 'ਚ ਥੋੜ੍ਹਾ ਜਿਹਾ ਸਾਗ ਸੀ, ਨਾਲ ਸੁੱਕੀਆਂ ਜਿਹੀਆਂ ਰੋਟੀਆਂ ਸਨ। ਜਦ ਕਾਲੇ ਨੇ ਥਾਲ ਫੜਨ ਲਈ ਹੱਥ ਅੱਗੇ ਕੀਤਾ ਤਾਂ ਹਰਲੀਨ ਕਹਿਣ ਲੱਗੀ, ਰੁਕੋ, ਮੈਂ ਖਿਲਾਉਂਦੀ ਹਾਂ। ਜਦ ਉਸਨੇ ਰੋਟੀ ਦੀ ਬੁਰਕੀ ਤੋੜੀ ਤਾਂ ਉਹ ਕੜਕ ਕਰਕੇ ਟੁੱਟ ਗਈ। ਇਹ ਦੇਖ ਕੇ ਉਸਦਾ ਮਨ ਹੋਰ ਖਰਾਬ ਹੋ ਗਿਆ।
ਹਰਲੀਨ, ਕੁਲਵੀਰ ਤੁਸੀਂ ਕਿੱਦਾਂ ਖਾ ਲੈਂਦੇ ਆ? ਤੂੰ ਇਹ ਖਾਣਾ? ਪਤਾ ਨਹੀਂ ਰੱਬ ਕਦੋਂ ਤੇਰਾ ਪਿੱਛਾ ਛੁਡਾਊ ਇਸ ਸਭ ਤੋਂ। ਮੇਰੇ ਤੋਂ ਨਹੀਂ ਦੇਖਿਆ ਜਾਂਦਾ ਇਹ ਸਭ ਜੋ ਤੇਰੇ ਨਾਲ ਹੁੰਦਾ ਆ। ਤੇ ਬੁਰਕੀ ਉਵੇਂ ਹੀ ਥਾਲ 'ਚ ਰੱਖ ਦਿੱਤੀ। ਕਾਲੇ ਨੇ ਹਰਲੀਨ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਇੱਕ ਅੱਧੀ ਰੋਟੀ ਖਾ ਹੀ ਲਈ ਤੇ ਰੋਟੀ ਖਾ ਕੇ ਕਹਿਣ ਲੱਗਾ ਕਿ ਖੇਡ ਤਾਂ ਸਾਰੀ ਰੋਟੀ ਦੀ ਹੈ, ਕੋਈ ਮੱਖਣ ਨਾਲ ਖਾਂਦਾ ਹੈ, ਕੋਈ ਸੁੱਕੀ ਚੱਬਦਾ ਹੈ ਤੇ ਕੋਈ ਇਸ ਨੂੰ ਹਰ ਰੋਜ਼ ਮਿਲ ਵੀ ਨਹੀਂ ਪਾਉਂਦਾ। ਹਰਲੀਨ, ਹਾਂਜੀ ਸਹੀ ਕਹਿ ਰਹੇ ਹੋ ਤੁਸੀਂ। ਲਓ ਪਹਿਲਾਂ ਆਉਣਾ ਦਵਾਈ ਖਾਓ, ਆਪਣੇ ਪਰਸ 'ਚੋਂ ਗੋਲੀ ਕੱਢ ਕੇ ਦਿੰਦਿਆਂ ਕਿਹਾ। ਕਾਲੇ ਨੇ ਗੋਲੀ ਫੜ ਕੇ ਮੂੰਹ 'ਚ ਰੱਖੀ ਤਾਂ ਪਾਣੀ ਵਾਲਾ ਗਲਾਸ ਇੱਧਰ ਦੇਖਣ ਲੱਗਾ। ਜਦ ਉਸ ਨੂੰ ਕਿਤੇ ਨਾ ਦਿਖਿਆ ਤਾਂ ਹਰਲੀਨ ਨੇ ਆਪਣੀ ਪਾਣੀ ਵਾਲੀ ਬੋਤਲ ਉਸ ਨੂੰ ਫੜਾਈ ਤੇ ਫਿਰ ਉਸਨੇ ਦਵਾਈ ਖਾਧੀ। ਹਰਲੀਨ ਬੋਤਲ ਫੜਾਉਂਦੇ ਹੋਏ, ਹੁਣ ਤੁਸੀਂ ਪੈ ਜਾਓ, ਥੋੜ੍ਹੀ ਦੇਰ ਆਰਾਮ ਕਰੋ, ਸੋ ਜਾਓ, ਮੈਂ ਇੱਥੇ ਹੀ ਤੁਹਾਡੇ ਕੋਲ ਬੈਠੀ ਹਾਂ, ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਈ ਤਾਂ ਦੱਸਣਾ। ਉਸ ਦੇ ਸਿਰਹਾਣੇ ਬੈਠੀ ਹਰਲੀਨ ਉਸਦਾ ਸਿਰ ਹੌਲੀ-ਹੌਲੀ ਦਬਾਉਂਦੀ ਰਹੀ ਤੇ ਕਾਲਾ ਕੁਝ ਦੇਰ ਬਾਅਦ ਸੋ ਗਿਆ ਤੇ ਹਰਲੀਨ ਫਿਰ ਬੈਠੀ ਉਸਨੂੰ ਸੁੱਤੇ ਪਏ ਨੂੰ ਤੱਕਦੀ ਰਹੀ। ਕਾਲੇ ਦੀ ਅੱਖ ਨਲਕਾ ਗੇੜਨ ਦੀ ਆਵਾਜ਼ ਨਾਲ ਖੁੱਲ੍ਹੀ ਤਾਂ ਦੇਖਿਆ ਕਿ ਹਰਲੀਨ ਉਸਦੀ ਰੋਟੀ ਵਾਲੇ ਭਾਂਡੇ ਧੋ ਰਹੀ ਸੀ। ਉਹ ਉੱਠ ਕੇ ਜਲਦੀ ਨਾਲ ਉਸਦੇ ਕੋਲ ਆਇਆ ਤੇ ਕਹਿਣ ਲੱਗਾ, ਕਾਲਾ, ਇਹ ਕੀ ਕਰ ਰਹੇ ਹੋ ਤੁਸੀਂ? ਮੇਰੇ ਜੂਠੇ ਬਰਤਨ ਨੇ, ਮੈਂ ਆਪ ਧੋ ਲਵਾਂਗਾ, ਤੁਸੀਂ ਕਿਉਂ ਧੋ ਰਹੇ ਹੋ? ਹਰਲੀਨ, ਲੈ ਦੱਸ ਤਾਂ ਕੀ ਹੋਇਆ, ਦੋ ਹੀ ਤਾਂ ਬਰਤਨ ਨੇ। ਨਾ ਜੇ ਮੈਂ ਇਹ ਬਰਤਨ ਧੋ ਦਿਉ ਤਾਂ ਕੀ ਹੋ ਜਾਊ? ਵਿਆਹ ਤੋਂ ਬਾਅਦ ਵੀ ਤਾਂ ਕਰਨਾ ਹੀ ਹੈ ਸਭ ਕੰਮ, ਤਾਂ ਜੇ ਹੁਣ ਕਰ ਲਿਆ ਤਾਂ ਕੀ ਗਿਆ? ਕਾਲਾ, ਉਹ ਸਭ ਤਾਂ ਠੀਕ ਆ, ਪਰ ਤੁਸੀਂ ਪਹਿਲਾਂ ਛੱਡੋ ਇਹ ਸਭ ਤੇ ਉੱਠੋ। ਤੁਸੀਂ ਅੱਜ ਮਹਿਮਾਨ ਬਣ ਕੇ ਆਏ ਹੋ ਤੇ ਮਹਿਮਾਨਾਂ ਤੋਂ ਕੰਮ ਥੋੜ੍ਹਾ ਕਰਵਾਈਦਾ ਆ। ਜਦ ਵਿਆਹ ਕੇ ਆਉਂਗੇ ਫਿਰ ਜੋ ਮਰਜ਼ੀ ਕਰਨਾ, ਮੈਂ ਨਹੀਂ ਮਨ੍ਹਾ ਕਰਾਂਗਾ, ਪਰ ਅੱਜ ਨਹੀਂ ਕਰਨਾ ਤੁਸੀਂ ਇਹ ਕੰਮ। ਹਰਲੀਨ, ਇਹ ਮੈਨੂੰ ਤਾਂ ਪਤਾ ਹੀ ਨਹੀਂ ਸੀ ਮੇਰੇ ਸਰਦਾਰ ਜੀ ਇੰਨਾ ਸੋਚਦੇ ਨੇ ਮੇਰੇ, ਉੱਠਦੇ ਹੋਏ ਕਹਿਣ ਲੱਗੀ। ਕਾਲਾ ਮੰਜੇ 'ਤੇ ਜਾ ਕੇ ਬੈਠ ਗਿਆ ਤੇ ਕੋਲ ਹੀ ਹਰਲੀਨ ਆ ਕੇ ਬੈਠ ਗਈ। ਹਰਲੀਨ, ਹੁਣ ਕਿਵੇਂ ਆ ਜੀ ਤੁਹਾਡਾ ਸਿਰ ਦਰਦ, ਠੀਕ ਆ? ਫਰਕ ਪਿਆ ਕੋਈ ਦਵਾਈ ਨਾਲ ਜਾਂ ਨਹੀਂ? ਕਾਲਾ, ਠੀਕ ਆ, ਪਹਿਲਾਂ ਨਾਲੋਂ ਹੁਣ ਕਾਫੀ ਆਰਾਮ ਆ। ਅੱਛਾ ਤੁਸੀਂ ਇਹ ਦੱਸੋ, ਇੰਨੇ ਨਾਲ ਲਿਫਾਫੇ ਕਿਉਂ ਚੱਕੀ ਫਿਰਦੇ ਹੋ? ਹਰਲੀਨ, ਲੈ ਮੈਂ ਤਾਂ ਦੱਸਣਾ ਹੀ ਭੁੱਲ ਗਈ, ਮੈਂ ਤਾਂ ਦੀਵਾਲੀ ਮਨਾਉਣ ਆਈ ਹਾਂ ਪਿੰਡ ਤੁਹਾਡੀ ਸਭ ਦੇ ਨਾਲ, ਤੇ ਮੈਂ ਤੇਰੇ ਲਈ ਵੀ ਕੁਝ ਲੈ ਕੇ ਆਈ ਹਾਂ, ਲਿਫਾਫਾ ਉਸਨੂੰ ਫੜਾਉਂਦਿਆਂ ਕਿਹਾ। ਕਾਲਾ, ਇਹ ਮੇਰੇ ਲਈ ਆ? ਹਰਲੀਨ, ਹਾਂਜੀ ਤੁਹਾਡੇ ਲਈ ਹੀ ਆ। ਹੁਣ ਜਲਦੀ ਨਾਲ ਦੇਖ ਕੇ ਮੈਨੂੰ ਦੱਸੋ ਮੇਰਾ ਗਿਫਟ ਕਿਵੇਂ ਲੱਗਿਆ? ਕਾਲਾ, ਲਿਫਾਫਾ ਖੋਲ੍ਹ ਕੇ ਉਸ ਵਿੱਚੋਂ ਟੀ-ਸ਼ਰਟ ਤੇ ਜੀਨ ਕੱਢਦੇ ਹੋਏ, ਵਾਹ, ਇਹ ਤਾਂ ਬੜੇ ਹੀ ਸੋਹਣੇ ਨੇ। ਤੇ ਥੱਲੇ ਰੈਬਨ ਦੀ ਡੱਬੀ ਚੱਕ ਕੇ ਖੋਲ੍ਹਦਾ ਹੋਇਆ, ਇੰਨਾ ਕੁਝ ਲੈ ਕੇ ਆਉਣ ਦੀ ਕੀ ਲੋੜ ਸੀ? ਜਦ ਉਸਨੇ ਜੀਨ ਦਾ ਪ੍ਰਾਈਸ ਟੈਗ ਦੇਖਿਆ ਤਾਂ ਪਰੇ ਰੱਖ ਦਿੱਤਾ ਸਭ ਕੁਝ। ਹਰਲੀਨ, ਕੀ ਹੋਇਆ? ਹੁਣੇ ਤਾਂ ਕਹਿ ਰਹੇ ਸੀ ਬਹੁਤ ਵਧੀਆ ਨੇ, ਹੁਣ ਪਸੰਦ ਨਹੀਂ ਆਇਆ? ਕਾਲਾ, ਕੀ ਲੋੜ ਸੀ ਇੰਨਾ ਖਰਚਾ ਕਰਨ ਦੀ? ਉਸ ਦਿਨ ਤਾਂ ਮੈਨੂੰ ਕਹਿੰਦੇ ਸੀ ਕਿ ਜੇ ਇੰਨੇ ਹੀ ਪੈਸੇ ਨੇ ਤਾਂ ਭਵਿੱਖ ਲਈ ਸਾਂਭ ਕੇ ਰੱਖ ਲਓ, ਹੁਣ ਆਪ ਇੰਨੇ ਖਰਚਾ ਕਰ ਦਿੱਤਾ। ਮੈਂ ਇੰਨੇ ਮਹਿੰਗੇ ਕੱਪੜੇ ਪਾ ਕੇ ਕਿੱਥੇ ਜਾਵਾਂਗਾ? ਹਰਲੀਨ, ਮੈਨੂੰ ਵੀ ਇਹੀ ਕਨਫਿਊਜ਼ਨ ਸੀ ਕਿ ਤੁਹਾਨੂੰ ਪਤਾ ਨਹੀਂ ਪਸੰਦ ਆਊ ਜਾਂ ਨਹੀਂ।
ਮੈਂ ਵੀ ਤਾਂ ਪਹਿਲੀ ਵਾਰੀ ਕਿਸੇ ਲਈ ਕੁਝ ਲਿਆ ਆ, ਸੋ ਜੋ ਮੈਨੂੰ ਪਸੰਦ ਆਇਆ ਤੁਹਾਡੇ ਲਈ ਲੈ ਲਿਆ। ਤੇ ਇੱਕ ਗੱਲ ਹੋਰ, ਤੁਸੀਂ ਆਪ ਹੀ ਤਾਂ ਕਹਿੰਦੇ ਹੋ ਨਾ, ਇਹ ਦੇਖਿਆ ਜਾਣਾ ਚਾਹੀਦਾ ਕਿ ਦੇਣ ਵਾਲੇ ਨੇ ਕੀ ਦਿੱਤਾ ਆ, ਬਲਕਿ ਇਹ ਦੇਖਿਆ ਜਾਣਾ ਚਾਹੀਦਾ ਹੈ ਕਿ ਉਸਨੇ ਕਿੰਨੇ ਪਿਆਰ ਨਾਲ ਦਿਲੋਂ ਦਿੱਤਾ ਹੈ। ਮੈਂ ਵੀ ਉਹੀ ਕੀਤਾ ਹੈ। ਕਾਲਾ, ਅੱਛਾ ਜੀ, ਹੁਣ ਸਾਡੇ ਹੀ ਡਾਇਲੋਗ ਸਾਡੇ ਤੋਂ ਵਰਤੇ ਜਾ ਰਹੇ ਨੇ। ਚਲੋ ਚੰਗੀ ਗੱਲ ਆ, ਇਸ ਵਾਰੀ ਤਾਂ ਮੈਂ ਲੈ ਲੈਣਾ ਆ, ਪਰ ਅਗਲੀ ਵਾਰੀ ਕੁਝ ਵੀ ਨਹੀਂ ਲੈਣਾ। ਮੇਰੇ ਲਈ ਤਾਂ ਮੈਨੂੰ ਇੱਕ ਵਾਰੀ ਪਹਿਲਾਂ ਦੱਸ ਦੇਣਾ, ਕਿਉਂਕਿ ਮੈਂ ਸਿੱਧਾ ਜਿਹਾ ਬੰਦਾ ਆ, ਮੈਨੂੰ ਨਹੀਂ ਇੰਨੀਆਂ ਮਹਿੰਗੀਆਂ ਚੀਜ਼ਾਂ ਦੀ ਆਦਤ ਨਹੀਂ ਆ। ਹਰਲੀਨ, ਹਾਂਜੀ ਜਿਵੇਂ ਤੁਸੀਂ ਕਹੋ। ਕਾਲਾ, ਮੈਂ ਨਾ ਕੁਝ ਸੋਚ ਰਿਹਾ ਸੀ। ਹਰਲੀਨ, ਕੀ? ਕਾਲਾ, ਇਹੀ ਕਿ ਬਾਕੀ ਸਭ ਕੁਝ ਤਾਂ ਤੁਸੀਂ ਇੰਨਾ ਵਧੀਆ ਬਣਾਉਂਦੇ ਆ, ਤੈਨੂੰ ਸਾਗ ਬਣਾਉਣਾ ਆਉਂਦਾ ਜਾਂ ਨਹੀਂ? ਮੈਨੂੰ ਨਾ ਸਾਗ ਬਹੁਤ ਪਸੰਦ ਆ। ਹਰਲੀਨ, ਸੱਚੀ? ਮੈਨੂੰ ਵੀ ਬਹੁਤ ਪਸੰਦ ਆ ਤੇ ਮੈਂ ਤਾਂ ਬਣਾਉਂਦੀ ਵੀ ਬਹੁਤ ਸਵਾਦ ਆ, ਪਤਾ? ਕਾਲਾ, ਲੈ ਕਿਉਂ ਐਵੇਂ ਛੱਡੀ ਜਾ ਰਹੇ ਹੋ? ਜਦ ਬਣਾਉਣਾ ਪੈ ਗਿਆ ਤਾਂ ਫਿਰ ਇੱਧਰ ਉੱਧਰ ਦੇਖੋਗੇ। ਹਰਲੀਨ, ਜੀ ਨਹੀਂ, ਕੋਈ ਛੱਡ ਨਹੀਂ ਰਹੀ, ਮੈਨੂੰ ਆਉਂਦਾ, ਜੇ ਨਹੀਂ ਯਕੀਨ ਤਾਂ ਭਾਵੇਂ ਲਗਾ ਲਓ ਸ਼ਰਤ। ਕਾਲਾ, ਠੀਕ ਆ, ਲੱਗ ਗਈ ਸ਼ਰਤ, ਪਰ ਜਿੱਤਣ ਵਾਲੇ ਨੂੰ ਕੀ ਮਿਲੂ? ਹਰਲੀਨ, ਮੈਂ ਦੱਸਦੀ ਹਾਂ, ਜਿੱਤਣ ਵਾਲਾ ਜੋ ਵੀ ਕਹੇਗਾ ਹਾਰਨ ਵਾਲੇ ਨੂੰ ਉਹ ਕਰਨਾ ਪਏਗਾ। ਬੋਲੋ ਮਨਜ਼ੂਰ ਆ? ਕਾਲਾ, ਹਾਂਜੀ ਮਨਜ਼ੂਰ ਆ। ਹੁਣ ਤਿਆਰ ਰਹਿਣਾ ਕੱਲ੍ਹ ਨੂੰ, ਮੁੱਕਰ ਨਾ ਜਾਇਓ ਆਪਣੇ ਵਾਅਦੇ ਤੋਂ। ਹਰਲੀਨ, ਜੀ ਨਹੀਂ, ਮੈਂ ਤਾਂ ਨਹੀਂ ਮੁੱਕਰਦੀ, ਮੈਨੂੰ ਤਾਂ ਲੱਗਦਾ ਤੁਸੀਂ ਹੀ ਮੁੱਕਰ ਜਾਣਾ ਆ। ਕਾਲਾ, ਉਹ ਤਾਂ ਕੱਲ੍ਹ ਹੀ ਪਤਾ ਲੱਗੂ। ਹਰਲੀਨ, ਅੱਛਾ ਠੀਕ ਆ, ਹੁਣ ਬਸ ਕਰੋ, ਜੇ ਸਿਹਤ ਨਹੀਂ ਠੀਕ ਤਾਂ ਆਪਾਂ ਡਾਕਟਰ ਕੋਲ ਚੱਲੀਏ ਦਿਖਾਉਣ ਲਈ। ਕਾਲਾ, ਨਹੀਂ ਠੀਕ ਆ ਹੁਣ ਤਾਂ ਮੈਂ ਕਾਫੀ ਹੱਦ ਤੱਕ ਸਹੀ ਆ। ਹਰਲੀਨ, ਪੱਕਾ ਨਾ, ਝੂਠ ਤਾਂ ਨਹੀਂ ਬੋਲ ਰਹੇ ਮੈਨੂੰ? ਕਾਲਾ, ਲੈ ਮੈਂ ਤੁਹਾਨੂੰ ਝੂਠ ਬੋਲ ਕੇ ਕਿੱਥੇ ਜਾਊਂ, ਤੁਸੀਂ ਤਾਂ ਮੇਰਾ ਝੂਠ ਵੈਸੇ ਵੀ ਆਸਾਨੀ ਨਾਲ ਫੜ ਲੈਂਦੇ ਹੋ, ਮੈਂ ਠੀਕ ਹਾਂ ਹੁਣ। ਹਰਲੀਨ, ਚੰਗਾ ਫਿਰ ਤੁਸੀਂ ਹੁਣ ਕਰੋ ਆਰਾਮ, ਮੈਂ ਭਾਬੀ ਨੂੰ ਮਿਲ ਆਵਾਂ, ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਫੋਨ ਕਰਨਾ, ਠੀਕ ਹੈ? ਇੰਨਾ ਕਹਿ ਉਹ ਚਰਨੋਂ ਭਾਬੀ ਵੱਲ ਨੂੰ ਤੁਰ ਪਈ। ਗਲੀ ਦਾ ਮੋੜ ਜਦੋਂ ਉਹ ਮੁੜੀ ਤਾਂ ਤਾਈ ਉਸ ਨੂੰ ਮੋੜ 'ਤੇ ਹੀ ਮਿਲ ਪਈ। ਉਹ ਹੱਟੀ ਤੇ ਨੂੰ ਆ ਰਹੀ ਸੀ। ਹਰਲੀਨ ਦੇ ਕਹਿਣ 'ਤੇ ਤਾਈ ਵੀ ਉਸ ਦੇ ਨਾਲ ਹੀ ਇਹ ਕਹਿੰਦੇ ਹੋਏ ਚੱਲ ਪਈ, ਬਈ ਕਿੰਨੇ ਦਿਨ ਹੋ ਗਏ ਮੇਰੇ ਕੋਲੋਂ ਵੀ ਜਾ ਨਹੀਂ ਹੋਇਆ ਚਰਨੋਂ ਵੱਲੀ, ਅੱਜ ਤੇਰੇ ਬਹਾਨੇ ਮੈਂ ਵੀ ਮਿਲ ਆਊਂ ਉਸਨੂੰ ਤੇ ਹਾਲ ਚਾਲ ਵੀ ਪੁੱਛ ਹੋ ਜਾਊ ਸਾਰਿਆਂ ਦਾ।
ਤਾਈ ਨੇ ਪਹੁੰਚ ਕੇ ਦਰਵਾਜ਼ਾ ਖੋਲ੍ਹਿਆ ਤਾਂ ਸ਼ਨੀ ਮਨੀ ਦੋਵੇਂ ਵਿਹੜੇ 'ਚ ਬੈਠੇ ਖੇਡਣ ਲੱਗੇ ਸਨ। ਜਦ ਉਹਨਾਂ ਹਰਲੀਨ ਨੂੰ ਦੇਖਿਆ ਤਾਂ ਭੱਜ ਕੇ ਦੋਵੇਂ ਚਾਚੀ ਚਾਚੀ ਕਰਦੇ ਉਸ ਨੂੰ ਆ ਕੇ ਚਿੰਬੜ ਗਏ ਤੇ ਕਹਿਣ ਲੱਗੇ, ਚਾਚੀ ਚਾਚੀ, ਅੱਜ ਵੀ ਚੀਜ਼ੀ ਲੈ ਕੇ ਆਏ ਹੋ? ਹਰਲੀਨ ਸਿਰ ਪਲੋਸਦੇ ਹੋਏ, ਹਾਂਜੀ ਪੁੱਤ, ਲੈ ਕੇ ਆਈ ਹਾਂ। ਪਹਿਲਾਂ ਆਪਣਾ ਹੱਥ ਅੱਗੇ ਕਰੋ ਚਲੋ। ਦੋਵਾਂ ਨੇ ਜਲਦੀ ਨਾਲ ਹੱਥ ਅੱਗੇ ਕੀਤਾ ਤਾਂ ਹਰਲੀਨ ਨੇ ਪਰਸ 'ਚੋਂ ਚਾਕਲੇਟ ਕੱਢ ਕੇ ਉਹਨਾਂ ਦੋਵਾਂ ਦੇ ਹੱਥ 'ਤੇ ਰੱਖ ਦਿੱਤੀਆਂ। ਉਹ ਖੁਸ਼ੀ-ਖੁਸ਼ੀ ਰੌਲਾ ਪਾਉਂਦੇ ਬਾਹਰ ਵੱਲ ਨੂੰ ਭੱਜ ਗਏ। ਚਰਨੋ ਉਹਨਾਂ ਦਾ ਰੌਲਾ ਸੁਣ ਕੇ ਕਮਰੇ 'ਚੋਂ ਬਾਹਰ ਆਈ ਤਾਂ ਤਾਈ ਤੇ ਹਰਲੀਨ ਖੜ੍ਹੇ ਦੇਖ ਕੇ ਉਹਨਾਂ ਕੋਲ ਆਈ ਤੇ ਕਹਿਣ ਲੱਗੀ, ਮੱਥਾ ਟੇਕਦੀ ਹਾਂ ਤਾਈ। ਤਾਈ, ਜੁਗ ਜੁਗ ਜੀ ਧੀਏ, ਹੋਰ ਤਕੜੀ ਆਂ ਧੀਏ? ਚਰਨੋ, ਹਾਂਜੀ ਤਾਈ, ਸਭ ਠੀਕ ਆ ਜੀ। ਹਰਲੀਨ, ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ ਆਖ ਕੇ ਚਰਨੋ ਨੇ ਹਰਲੀਨ ਨੂੰ ਗਲ ਨਾਲ ਲਾਇਆ ਤੇ ਕਹਿਣ ਲੱਗੀ, ਹੋਰ ਘਰ ਪਰਿਵਾਰ ਕਿੱਦਾਂ ਸਾਰੇ? ਹਰਲੀਨ, ਹਾਂਜੀ ਭਾਬੀ, ਸਭ ਠੀਕ ਨੇ, ਤੁਸੀਂ ਸੁਣਾਓ? ਭਾਬੀ, ਹਾਂ ਸਭ ਠੀਕ ਨੇ, ਮੰਜਾ ਡਾਹੁੰਦੀ ਨੇ ਕਿਹਾ। ਆਓ ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਈ। ਚਰਨੋ ਇੰਨਾ ਆਖ ਅੰਦਰ ਰਸੋਈ 'ਚ ਚਲੀ ਗਈ ਤੇ ਪਾਣੀ ਲੈ ਕੇ ਆ ਗਈ। ਦੋਵਾਂ ਨੂੰ ਪਾਣੀ ਵਾਲਾ ਗਲਾਸ ਫੜਾ ਕੇ ਕੋਲ ਪਈ ਕੁਰਸੀ 'ਤੇ ਬੈਠ ਗਈ। ਤਾਈ, ਪੁੱਤ ਮੈਂ ਤਾਂ ਕਿੰਨੇ ਦਿਨਾਂ ਦਾ ਦੇਖ ਰਹੀ ਸੀ ਤੇਰੇ ਵੱਲ ਨੂੰ ਆਉਣ ਦਾ, ਪਰ ਘਰ ਦੇ ਕੰਮਾਂ 'ਚੋਂ ਵਿਹਲ ਹੀ ਨਹੀਂ ਮਿਲਦੀ। ਅੱਜ ਹਰਲੀਨ ਆਈ ਸੀ ਮਿਲਣ ਸਭ ਨੂੰ, ਤਾਂ ਇਸ ਦੇ ਬਹਾਨੇ ਮੈਂ ਵੀ ਆ ਗਈ ਤੈਨੂੰ ਮਿਲਣ ਲਈ। ਚਰਨੋ, ਚਲੋ ਇਹ ਤਾਂ ਬਹੁਤ ਵਧੀਆ ਕੀਤਾ ਤੁਸੀਂ। ਤਾਈ, ਹੋਰ ਪੁੱਤ ਨਿਆਣੇ ਨਿੱਕੇ ਤੇ ਹਰਨਾਮ ਸਭ ਠੀਕ ਨੇ? ਚਰਨੋ, ਹਾਂਜੀ ਤਾਈ, ਸਭ ਰਾਜੀ ਖੁਸ਼ੀ ਨੇ। ਤੁਸੀਂ ਹੁਣ ਬੈਠੋ ਤੇ ਮੈਂ ਚਾਹ ਬਣਾ ਕੇ ਲੈ ਆਉਂਦੀ ਹਾਂ। ਤੁਸੀਂ ਹੁਣ ਬੈਠੋ ਤੇ ਮੈਂ ਚਾਹ ਬਣਾ ਕੇ ਲੈ ਆਉਂਦੀ ਹਾਂ। ਇੰਨਾ ਆਖ ਉਹ ਅੰਦਰ ਚਲੀ ਗਈ। ਹਰਲੀਨ, ਤਾਈ ਅੱਜ ਭਾਬੀ ਕੁਝ ਪਤਲੀ ਪਤਲੀ ਜਿਹੀ ਨਹੀਂ ਲੱਗ ਰਹੀ? ਅੱਜ ਤਾਂ ਉਹ ਪਹਿਲਾਂ ਵਾਂਗੂ ਨਿੱਕੀ ਨਿੱਕੀ ਗੱਲ 'ਤੇ ਬੁੜਬੁੜ ਵੀ ਨਹੀਂ ਕਰ ਰਹੀ। ਤਾਈ ਦੇ ਕੋਲ ਨੂੰ ਹੁੰਦਿਆਂ ਕਿਹਾ। ਤਾਈ, ਧੀਏ ਸਿਆਣੇ ਕਹਿੰਦੇ ਆ ਕੰਧਾਂ ਦੇ ਵੀ ਕੰਨ ਹੁੰਦੇ ਆ, ਤੇ ਚਰਨੋ ਦੇ ਕੰਨ ਤਾਂ ਹੈ ਵੀ ਬਹੁਤ ਪਤਲੇ, ਛੋਟੀ ਤੋਂ ਛੋਟੀ ਗੱਲ ਸੁਣ ਜਾਂਦੀ ਆ ਉਸਨੂੰ। ਹਲੇ ਇਸ ਬਾਰੇ ਤੂੰ ਕੋਈ ਗੱਲ ਨਾ ਕਰੀਂ, ਮੈਂ ਘਰ ਨੂੰ ਜਾਂਦਿਆਂ ਆਪੇ ਤੈਨੂੰ ਦੱਸ ਦੂੰ ਇਸ ਦੇ ਬਾਰੇ। ਕੁਝ ਦੇਰ ਬਾਅਦ ਚਰਨੋ ਚਾਹ ਬਣਾ ਕੇ ਲੈ ਆਈ ਤੇ ਦੋਨਾਂ ਨੂੰ ਆ ਕੇ ਫੜਾਈ ਤੇ ਕੋਲ ਹੀ ਆਪ ਬੈਠ ਗਈ। ਗੱਲਾਂ ਬਾਤਾਂ ਕਰਦੇ ਹੋਏ ਚਾਹ ਪੀਣ ਲੱਗੇ। ਚਾਹ ਖਤਮ ਹੋਣ ਤੋਂ ਬਾਅਦ ਹਰਲੀਨ ਕਹਿਣ ਲੱਗੀ, ਭਾਬੀ ਸ਼ਹਿਰ ਤਾਂ ਮੈਂ ਹਰ ਸਾਲ ਦੀਵਾਲੀ ਮਨਾਉਂਦੀ ਹਾਂ, ਮੈਂ ਸੋਚਿਆ ਕਿ ਕਿਉਂ ਨਾ ਇਸ ਵਾਰੀ ਪਿੰਡ ਦੀ ਦੀਵਾਲੀ ਦੇਖੀ ਜਾਏ, ਸੋ ਮੈਂ ਆ ਗਈ ਤੇ ਤੁਹਾਡੇ ਸਭ ਲਈ ਕੁਝ ਲੈ ਕੇ ਆਈ ਹਾਂ। ਲਿਫਾਫੇ 'ਚੋਂ ਕੱਪੜੇ ਕੱਢਦੇ ਹੋਏ, ਆਹ ਭਾਬੀ ਨਿਆਣਿਆਂ ਲਈ ਤੇ ਆਹ ਹਰਨਾਮ ਭਾਜੀ, ਤੇ ਆਖਰੀ ਲਿਫਾਫੇ 'ਚ ਸੋਹਣਾ ਜਿਹਾ ਸੂਟ ਕੱਢ ਕੇ ਨਾਲ ਡੱਬਾ ਫੜਾਉਂਦਿਆਂ ਕਿਹਾ, ਆਹ ਤੁਹਾਡੇ ਲਈ। ਇੰਨਾ ਸੋਹਣਾ ਤੇ ਮਹਿੰਗਾ ਸੂਟ ਦੇਖ ਕੇ ਚਰਨੋ ਮਨ ਹੀ ਮਨ ਖੁਸ਼ ਹੋ ਗਈ, ਪਰ ਫਿਰ ਆਪਣੀ ਆਦਤ ਅਨੁਸਾਰ ਨੱਕ ਬੁੱਲ੍ਹ ਟੇਰਦੀ ਹੋਈ ਕਹਿਣ ਲੱਗੀ, ਹਾਂ ਠੀਕ ਆ, ਵਧੀਆ ਆ, ਰੰਗ ਹੋਰ ਹੁੰਦਾ ਤਾਂ ਹੋਰ ਵੀ ਸੋਹਣਾ ਲੱਗਣਾ ਸੀ। ਆਹੀ ਰੰਗ ਦਾ ਸੂਟ ਕੱਲ੍ਹ ਮੈਂ ਜੈਲੇ ਦੀ ਨੂੰਹ ਪਾਈ ਫਿਰਦੀ ਦੇਖੀ ਸੀ। ਉਹ ਤਾਂ ਪਹਿਲਾਂ ਹੀ ਮੱਚਦੀ ਆ ਮੇਰੇ ਤੋਂ, ਹੁਣ ਜੇ ਮੈਂ ਇਹ ਸੂਟ ਪਾਊਂ ਤਾਂ ਉਹ ਆਖੂ ਕਿ ਮੇਰੀ ਰੀਸ ਕਰਦੀ ਆ। ਚਲੋ ਕੋਈ ਗੱਲ ਨਹੀਂ, ਠੀਕ ਆ। ਹਰਲੀਨ, ਭਾਬੀ।
ਜੇ ਰੰਗ ਨਹੀਂ ਪਸੰਦ ਆਇਆ ਤਾਂ ਮੈਨੂੰ ਦੇ ਦਿਓ, ਮੈਂ ਕੱਲ੍ਹ ਨੂੰ ਵਾਪਸ ਕਰਕੇ ਤੁਹਾਡੀ ਪਸੰਦ ਦਾ ਰੰਗ ਲਿਆ ਦੇਵਾਂਗੀ। ਚਰਨੋ: ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਇੰਨੀ ਦੂਰੋਂ ਲੈ ਕੇ ਆਈ, ਹੁਣ ਵਾਪਸ ਕਰ ਦੇਵੇਂਗੀ ਤਾਂ ਚੰਗਾ ਥੋੜ੍ਹਾ ਲੱਗੂ। ਹਰਲੀਨ: ਚਲੋ ਠੀਕ ਆ ਫਿਰ, ਜਿਵੇਂ ਤੁਹਾਡੀ ਮਰਜ਼ੀ। ਕੁਝ ਦੇਰ ਬਾਅਦ ਗੱਲਾਂ ਬਾਤਾਂ ਕਰਨ ਤੋਂ ਬਾਅਦ ਤਾਈ ਤੇ ਹਰਲੀਨ ਫਿਰ ਘਰ ਨੂੰ ਵਾਪਸ ਚੱਲ ਪਏ। ਰਸਤੇ 'ਚ ਜਾਂਦੇ ਹੋਏ ਤਾਈ ਕਹਿਣ ਲੱਗੀ, ਤੇ ਇੱਕ ਗੱਲ ਦੱਸਾਂ, ਮੈਂ ਤੇਰੇ ਪਿੱਛੇ ਹੀ ਆਈ ਸੀ ਕਿਉਂਕਿ ਮੈਨੂੰ ਪਤਾ ਚਰਨੋਂ ਦੇ ਸੁਭਾਅ ਦਾ, ਜੇ ਮੈਂ ਨਾ ਆਉਂਦੀ ਤਾਂ ਉਸਨੇ ਕੋਈ ਨਾ ਕੋਈ ਗੱਲ ਤੈਨੂੰ ਜ਼ਰੂਰ ਸੁਣਾਉਣੀ ਸੀ ਤੇ ਉਸਦਾ ਕੀ ਪਤਾ ਕਦੋਂ ਕਲੇਸ਼ ਪਾ ਕੇ ਬੈਠ ਜਾਏ। ਪੁੱਤ, ਇਸ ਵਿੱਚ ਚਰਨੋਂ ਦਾ ਵੀ ਕੋਈ ਦੋਸ਼ ਨਹੀਂ। ਅਸਲ 'ਚ ਚਰਨੋਂ ਹੁਣੀ ਚਾਰ ਭੈਣਾਂ ਆ ਤੇ ਇਹ ਸਭ ਤੋਂ ਵੱਡੀ ਆ, ਇਸ ਨੂੰ ਆਪਣੀ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।